ਅੱਜ ਮਜੀਠਾ ਹਲਕੇ ਦੇ ਵਿੱਚ ਤੇਈ ਪੇਂਡੂ ਲਿੰਕ ਸੜਕਾਂ ਦਾ ਨਵੀਨੀਕਰਨ ਜਿਹੜਾ ਕੀਤਾ ਜਾ ਰਿਹਾ ਹੈ, ਉਹਦਾ ਉਦਘਾਟਨ ਹੈ। ਕੁੱਲ ਗਿਆਰਾਂ ਕਰੋੜ ਬੱਤੀ ਲੱਖ ਅਠਾਹਠ ਹਜ਼ਾਰ ਰੁਪਏ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ ਨੌਂ ਕਰੋੜ ਚੁਰਾਨਵੇਂ ਲੱਖ ਸੜਕਾਂ ਦਾ ਨਵੀਨੀਕਰਨ ਹੈ ਤੇ ਅੱਗੇ ਮੇਨਟੇਨੈਂਸ, ਅਗਲੀ ਉਹ ਉਹਨਾਂ ਸੜਕਾਂ ਦੀ ਅੱਗੇ ਸਾਂਭ ਸੰਭਾਲ ਵਾਸਤੇ ਇੱਕ ਕਰੋੜ ਅਠੱਤੀ ਲੱਖ ਪੰਦਰਾਂ ਹਜ਼ਾਰ ਰੁਪਏ ਉਹਦੇ ਵਾਸਤੇ ਹੈ। ਵੀਰੋ, ਪੰਜਾਬ ਦੇ ਵਿੱਚ ਮੈਂ ਉਦੋਂ ਅਜਨਾਲੇ ਤੋਂ ਹੀ ਸ਼ੁਰੂਆਤ ਕੀਤੀ ਸੀ, ਉੱਨੀ ਹਜ਼ਾਰ ਕਿਲੋਮੀਟਰ ਤਾਂ ਲਿੰਕ ਸੜਕਾਂ ਨੇ, ਟੋਟਲ ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਕਾਇਆ ਪਲਟ ਕਰਨ ਦਾ ਕੰਮ ਚੱਲ ਰਿਹਾ ਹੈ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵੋਗੇ, ਮੇਰੇ ਕੋਲ ਵੀ ਬਹੁਤ ਵੀਡੀਓ ਆਉਂਦੀਆਂ ਵੀ ਵੀਹ ਸਾਲ ਬਾਅਦ ਸੜਕ ਬਣੀ ਹੈ ਜੀ, ਆਹ ਸੜਕ ਤੇ ਜੀ ਇੰਨੇ ਐਕਸੀਡੈਂਟ ਹੁੰਦੇ ਸੀ, ਇੰਨੀਆਂ ਮੌਤਾਂ ਹੁੰਦੀਆਂ ਸੀ, ਅੱਜ ਉਹ ਸੜਕ ਚੌੜੀ ਹੋ ਗਈ ਜੀ, ਐਕਸੀਡੈਂਟ ਘਟ ਗਏ ਜੀ, ਕਿੰਨੇ ਘਰਾਂ ਦੇ ਚਿਰਾਗ ਬਚ ਗਏ ਜੀ। ਮੇਰੇ ਕੋਲੇ ਵੀਡੀਓ ਆਉਂਦੀਆਂ ਰੋਜ਼। ਇਹ ਸਰਕਾਰਾਂ ਦਾ ਫਰਜ਼ ਹੈ ਜੀ, ਕੋਈ ਅਹਿਸਾਨ ਨਹੀਂ ਹੈਗਾ। ਇਹ ਇੱਕ ਸੜਕ ਬਣਾ ਕੇ ਨਾ ਅਕਾਲੀ ਕਾਂਗਰਸੀ ਕਹਿੰਦੇ ਦੇਖੋ ਸੜਕ ਬਣਾਤੀ, ਕਮਾਲ ਹੋ ਬਈ, ਫਰਜ਼ ਹੈ ਸਾਡਾ ਸੜਕਾਂ ਬਣਾਉਣਾ, ਸਾਡਾ ਫਰਜ਼ ਹੈ। ਲੋਕ ਟੈਕਸ ਦਾ ਪੈਸਾ ਦਿੰਦੇ ਨੇ, ਉਹਨਾਂ ਉਸੇ ਪੈਸੇ ਨਾਲ ਹੀ ਆ ਜਿਹੜਾ ਗਿਆਰਾਂ ਕਰੋੜ ਬੱਤੀ ਲੱਖ ਅਠਾਹਠ ਹਜ਼ਾਰ ਹੈ, ਤੁਹਾਡੇ ਹੀ ਪੈਸੇ ਹੈ, ਤੁਹਾਡੇ ਤੇ ਲਾ ਰਹੇ ਆ, ਕੋਈ ਅਹਿਸਾਨ ਨਹੀਂ ਕਰ ਰਹੇ। ਬਸ ਦੁੱਖ ਇਸ ਗੱਲ ਦਾ, ਇਸ ਤੋਂ ਪਹਿਲਾਂ ਇਹ ਪੈਸਾ ਲੀਡਰਾਂ ਦੇ ਢਿੱਡ 'ਚ ਜਾਂਦਾ ਸੀ, ਜਿਹੜਾ ਕਿ ਆਪਾਂ ਨੇ ਉਹ ਨੱਕਾ ਬੰਦ ਕਰਕੇ ਹੁਣ ਸਿੱਧਾ ਲੋਕਾਂ ਦੇ ਕੰਮਾਂ ਤੇ ਲੱਗਣ ਲੱਗ ਗਿਆ। ਉਸੇ ਪੈਸੇ ਨਾਲ ਸਕੂਲ ਬਣ ਰਹੇ ਨੇ, ਉਸੇ ਪੈਸੇ ਨਾਲ ਆਮ ਆਦਮੀ ਕਲੀਨਿਕ ਖੁੱਲ ਰਹੇ ਨੇ, ਇਲਾਜ ਹੋ ਰਿਹਾ ਫ੍ਰੀ ਦੇ ਵਿੱਚ, ਉਸੇ ਪੈਸੇ ਨਾਲ ਖਾਲੇ ਬਣ ਰਹੇ ਆ, ਪਾਈਪਾਂ ਦੱਬ ਰਹੇ ਆ, ਤੁਹਾਡੇ ਤੱਕ ਮੋਟਰਾਂ ਦੀ ਬਿਜਲੀ ਪਹੁੰਚ ਰਹੀ ਹੈ। ਉਸੇ ਪੈਸੇ ਨਾਲ ਸਭ ਸਾਰੇ ਜਿੰਨੇ ਵਿਕਾਸ ਦੇ ਕੰਮ ਨੇ ਉਹ ਸਾਰੇ ਉਸੇ ਪੈਸੇ ਨਾਲ ਚੱਲ ਰਹੇ ਨੇ। ਕੋਈ ਸਰਕਾਰ ਤੁਹਾਡੇ ਤੇ ਅਹਿਸਾਨ ਨਹੀਂ ਕਰਦੀ।
ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਇਹ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ। ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਾਂ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਆ, ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ। ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਆਹ ਦੇਖ ਲਓ ਰਸਤਾ। ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ, ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ। ਅੱਜ ਹੀ ਸੋਚਣ ਲੱਗ ਗਏ ਹੋਣੇ, ਇਸ ਵਕਤ ਸੁਣੀ ਜਾਂਦੇ ਨੇ, ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ। ਹੁਣ ਕੀ ਸੁਣੀ ਜਾਂਦੇ ਨੇ, ਹੁਣ ਤਾਂ ਨਿਬੜ ਗਿਆ ਕੰਮ। ਫਿਰ ਸਰਕਾਰ ਦਾ ਕੰਮ ਬਾਨਵੇਂ ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ, ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ। ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਹਜੇ ਚਾਰ ਸਾਲ ਹੋਏ ਨਹੀਂ। ਸੋਲਾਂ ਮਾਰਚ ਨੂੰ ਚਾਰ ਸਾਲ ਹੋਣਗੇ। ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸਹੁੰ ਚੁੱਕੀ ਸੀ ਸੋਲਾਂ ਮਾਰਚ ਨੂੰ, ਤੇ ਜੁਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ, ਅਪ੍ਰੈਲ ਤੇ ਮਈ ਛੱਡ ਕੇ, ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ। ਅਸੀਂ ਕਿਹਾ ਪਹਿਲਾ ਬਿੱਲ ਹੀ ਮਾਫ ਕਰੋ, ਆਪਾਂ ਵਾਅਦਾ ਕਰਕੇ ਆਏ ਆ, ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ। ਖੇਤਾਂ ਵਾਲੀ ਬਿਜਲੀ ਦਿਨੇ, ਮੈਂ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਸੰਬੰਧ ਰੱਖਦਾ, ਮੈਂ ਜਾਂਦਾ ਰਿਹਾ ਰਾਤ ਨੂੰ ਹੁਣ ਕਣਕਾਂ ਨੂੰ ਪਾਣੀ ਲਾਉਣ, ਹੁਣ ਦੂਜਾ ਤੀਜਾ ਪਾਣੀ ਹੋ ਗਿਆ। ਇੰਨੀ ਠੰਡ ਹੈ ਵੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ, ਜ਼ੀਰੋ ਡਿਗਰੀ, ਦੋ ਡਿਗਰੀ, ਇੱਕ ਡਿਗਰੀ ਆਹ ਠੰਡ ਚੱਲ ਰਹੀ। ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ, ਧਨੀ ਰਾਮ ਚਾਤਰਿਕ ਕਹਿੰਦਾ, ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ। ਧਨੀ ਰਾਮ ਚਾਤਰਿਕ ਕਹਿੰਦਾ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਜਾਗ ਰਿਹਾ ਅੰਨਦਾਤਾ ਕਿਸਾਨ, ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ।